ਨਿਆਣੇ ਵੀ ਸਕੂਲੇ ਚਲ ਗਏ ਆ। ਲੰਮੀ ਪਈ ਆ, ਨਾ ਮੇਰਾ ਜੀ ਲੱਗਦਾ ਵਾ। ਜੇ ਉਹਦਾ ਹੀ ਉਹ ਤੇ ਉਹਦਾ ਅਜੇ ਕਿਹੜੀ ਇਹਦੀ ਉਮਰ ਵਾ, ਤੇ ਉਹ ਵੀ ਬਾਹਰ ਘਲਾਤਾ ਹੀ ਉਹ ਇਹਨਾਂ ਨੇ। ਘਰ 'ਚ ਅੱਡੋ ਪਾਟੀ ਹੋ ਗਏ ਈ ਓ। ਤੇ ਜੀ ਲੱਗਦਾ ਨਹੀਂ ਗਾ। ਭਲਾ ਮੈਂ ਜਾਵਾਂ ਸਾਹਿਬ ਵੱਲ ਜਾਵਾਂ, ਉੱਥੇ ਘੜੀ ਬਹਿ ਕੇ ਆਉਣੀ ਆ, ਟਾਈਮ ਪਾਸ ਹੋ ਜਾਊਗਾ ਮੇਰਾ। ਹਾਏ, ਜਿੰਨੇ ਪਵਾੜੇ ਇਹਦੇ ਨਿੱਕੇ ਦੇ ਆ। ਵੇਖਾਂ ਕੀ ਕਰਨ ਡਏ। ਬੂਹਾ ਤੇ ਇਹਨਾਂ ਦਾ ਵੀ ਬੰਦ ਵਾ, ਜਿੰਦਾ ਮਾਰਿਆ ਇਹਨਾਂ ਤੇ, ਅੰਦਰ ਕੋਈ ਹੈ ਹੀ ਨਹੀਂ। ਪਤਾ ਨਹੀਂ ਕਿੱਥੇ ਚਲ ਗਏ ਈ ਇਹ ਵੀ, ਨਾ ਦੱਸ ਕੇ ਹੀ ਗਏ ਆ। ਭਲਾ ਗੋਪੀ ਨੂੰ ਪੁੱਛਾਂ ਕਿੱਥੇ ਗਏ, ਇਹਨੂੰ ਸ਼ਾਇਦ ਪਤਾ ਹੋਵੇ। ਕੀ ਘਰ ਵਿੱਚ ਹੋ ਗਿਆ ਵਾ, ਕੀ ਬਣ ਗਿਆ ਘਰ ਦਾ, ਸੁੰਨਸਾਨ ਪਈ ਆ ਕਿਤੇ, ਨਾ ਇੱਧਰ ਕੋਈ ਰੌਣਕ ਤੇ ਨਾ ਉੱਧਰ। ਉਹ ਵੀ ਪਤਾ ਨਹੀਂ ਕਿੱਥੇ ਗਏ। ਗੋਪੀ,
ਹਾਂਜੀ।
ਕੀ ਕਰਨ ਡਈ ਆ?
ਕੁਛ ਨੀ, ਭਾਂਡੇ ਦੇ ਹੀ ਮਾਂਜਣ।
ਤੁਹਾਨੂੰ ਪਤਾ ਵਾ ਗੁਰਸਾਹਿਬ ਹੋਣੀ ਕਿੱਥੇ ਗਏ ਤੈਨੂੰ?
ਹਾਂ, ਮੈਨੂੰ ਪਤਾ ਵਾ, ਮੈਂ ਸਵੇਰੇ ਨਾ ਤਿਆਰ ਹੋ ਕੇ ਤੇ ਜਾਣ ਲੱਗੇ ਸੀਗੇ।
ਹੂੰ।
ਤੇ ਮੈਨੂੰ ਬੜਾ ਹੋਇਆ ਵੀ ਮੈਂ ਕਿਹਾ ਸਵੇਰੇ ਸਵੇਰੇ ਕਿੱਥੇ ਚੱਲ ਚੱਲੇ ਆ?
ਅੱਛਾ।
ਤੇ ਫਿਰ ਮੈਂ ਜਾ ਕੇ ਤੇ ਪੁੱਛ ਹੀ ਲਿਆ ਉਹਨਾਂ ਨੂੰ।
ਅੱਛਾ।
ਤੇ ਮੈਂ ਕਿਹਾ ਵੀ ਕਿੱਥੇ ਚੱਲੇ ਆ?
ਹਾਂ।
ਤੇ ਉਹ ਉੱਦਾਂ ਤੇ ਘੁੱਟੇ ਵੱਟੇ ਜਿਹੇ ਹੀ ਸੀਗੇ।
ਅੱਛਾ।
ਤੇ ਕਹਿੰਦੇ ਅਸੀਂ ਚੱਲੇ ਆਂ ਦਰਬਾਰ ਸਾਹਿਬ ਮੱਥਾ ਟੇਕਣ।
ਦਰਬਾਰ ਸਾਹਿਬ ਗਏ ਆ?
ਹਾਂ, ਤੇ
ਕਿਤੇ ਅੱਗੇ ਵੇਖ ਲਾ, ਜਾਣਾ ਤੇ ਸਾਰੇ ਟੱਬਰ ਨੇ ਜਾਣਾ, ਤੇ ਦਵਾ ਦਵ ਉਹਨੇ ਦਵਾਈ ਦੇਣੀ ਗੁਰਸਾਹਿਬ ਨੇ, ਚਲੋ ਤਿਆਰ ਹੋ ਜਾਓ, ਟਾਈਮ ਨਾਲ ਚੱਲ ਗਏ, ਰਾਤ ਰਹਿ ਕੇ ਆਉਣਾ।
ਹਾਂ।
ਤੇ ਸਾਰੇ ਟੱਬਰ ਨੇ ਅਸੀਂ ਜਾਣਾ ਹੈ, ਤੇ ਤੂੰ ਮੈਨੂੰ ਸਵੇਰ ਦਾ ਦੱਸਿਆ ਹੀ ਨਹੀਂ।
ਮੈਂ ਕੰਮੇ ਲੱਗੀ ਰਹੀ। ਮੈਂ ਤਾਂ ਸਗੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਮੰਮੀ ਨੂੰ ਨਾਲ ਲੈ ਜਾਂਦੇ।
ਹੂੰ। ਹਾਂ। ਅੱਛਾ।
ਤੇ ਕਹਿੰਦੇ ਨਹੀਂ, ਅਸੀਂ ਹੋਰ ਵੀ ਕਿਤੇ ਕੰਮ ਜਾਣਾ ਵਾ, ਜਦੋਂ ਤੁਸੀਂ ਜਾਓਗੇ ਤੁਸੀਂ ਲੈ ਜਾਓ ਮੰਮੀ ਨੂੰ ਨਾਲ।
ਵੇਖ ਲਾ, ਮੰਮੀ ਹੁਣ ਵਾਧੂ ਕਰਤੀ ਨਾ, ਨਹੀਂ ਤੇ ਦੱਸਣਾ ਉਹਨਾਂ ਨੇ, ਆਖਣਾ ਜਾਣਾ ਵਾ ਤੇ ਤੂੰ ਚੱਲ, ਤੁਹਾਡੀ ਮਰਜ਼ੀ ਹੋਣੀ ਤੇ ਤੁਸੀਂ ਜਾਣਾ, ਨਹੀਂ ਜਾਣਾ ਤੇ ਮੈਨੂੰ ਨਾਲ ਲੈ ਕੇ ਜਾਣਾ। ਤੇ ਹੁਣ ਮੈਨੂੰ ਜਾਣ ਲੱਗੇ ਦੱਸ ਕੇ ਵੀ ਨਹੀਂ ਗਏ ਵੀ ਅਸੀਂ ਦਰਬਾਰ ਸਾਹਿਬ ਜਾਣਾ।
ਆਹੋ, ਤੇ ਫਿਰ ਹੈਗਾ ਉਹਨਾਂ ਦੇ ਮਨ 'ਚ ਵੀ ਤੇ ਗੁੱਸਾ ਹੀ ਆ ਹੁਣ ਜਦੋਂ ਕੱਲ ਦੀ ਠੇਕੇ ਦੀ ਗੱਲ ਤੋਂ।
ਤੇ ਕੀਤੀ ਤੇ ਮਾੜੀ ਜੋਦੇ ਨੇ।
ਆਹੋ, ਤੇ ਮੈਂ ਤੇ ਆਪ ਕਹਿੰਦੀ ਆ ਵੀ ਮਾੜੀ ਕੀਤੀ, ਫਿਰ ਅਗਲਿਆਂ ਨੂੰ ਤਾਂ ਗੁੱਸਾ ਆਉਂਦਾ ਹੀ ਆ ਨਾ।
ਤੇ ਗੁੱਸਾ ਤੇ ਆਉਣਾ ਹੀ ਆਉਣਾ, ਭਰਾ ਵਾ ਉਹ, ਇੰਨਾ ਕਰਦਾ ਰਿਹਾ ਇਹਦੇ ਨਾਲ, ਜਿੱਥੇ ਜੀ ਕਰਨਾ ਇਹਨੇ ਚੱਲ ਜਾਣਾ, ਜਿੱਥੇ ਜੀ ਕਰਦਾ ਨਾ ਜਾਣਾ।
ਹਾਂ, ਆਹੋ, ਵੀ ਉਹਨੇ ਤੇ ਨੀ ਮਾੜੀ ਕੀਤੀ। ਹਾਂ।
ਕਦੀ ਉਹਨੇ ਆਖਣਾ ਨਾ ਮਾੜਾ ਮੋਟਾ ਉਹਨੇ ਆਖਣਾ, ਉਹ ਵੀ ਉਹਦੀ ਘਰ ਵਾਲੀ ਨੇ ਆਖਣਾ, ਤੇ ਫੇਰ ਉਹ ਆਂਦਾ ਹੁੰਦਾ ਸੀ।
ਆਹੋ।
ਤੇ ਇਹਨੂੰ ਪਤਾ ਸੀ ਵੀ ਮੇਰਾ ਭਰਾ ਵੱਡਾ ਇੰਨਾ ਚੰਗਾ ਵਾ, ਤੇ ਇਹਨੇ ਘਰ ਵਿੱਚ ਬਸ ਇਹੋ ਹੀ ਫੁੱਟ ਪਾਤੀ ਉਹ, ਜਿੰਨਾ ਕਸੂਰ ਵਾ ਜੋਧੇ ਦਾ। ਮੈਂ ਤਾਂ ਤੁਹਾਡੀ ਸਾਈਡ ਲੈਂਦੀ ਹੁੰਦੀ, ਮੈਂ ਤਾਂ ਕਦੀ ਉਹਨਾਂ ਦੀ ਲਈ ਨਹੀਂ।
ਸਗੋਂ ਮੰਮੀ ਤੁਸੀਂ ਨਾ ਨਾ ਸਾਈਡ ਲੈਨੇ ਤੇ ਸੁਧਰ ਜਾਣਾ ਸੀ ਕਹਿੰਦੇ ਵੀ।
ਸਗੋਂ ਇਹਨੂੰ ਕਹਿੰਦੇ ਵੀ ਤੂੰ ਕੰਮ ਕਰ ਜਾਂ ਕਿੱਦਾਂ ਵੀ ਆ ਤੇ ਆਪੇ ਸੁਧਰ ਜਾਂਦਾ।
ਆਏ ਮੈਂ ਤਾਂ ਆਂਦੀ ਸੀ ਨਿੱਕਾ, ਉਹ ਵੀ ਮੈਨੂੰ ਆਂਦਾ ਹੁੰਦਾ ਸੀ ਮੇਰਾ ਨਿੱਕਾ ਭਰਾ ਵਾ।
ਉਹ ਨਿੱਕੇ ਨਿੱਕੇ ਜਿਹੇ ਵਿਗਾੜ ਲਿਆ ਨਾ, ਹੁਣ ਘਰ ਪਿ- ਜਿਹੜਾ ਹੈਗਾ ਟੱਬਰ ਉਹ ਤੇ ਖੇਰੂ ਖੇਰੂ ਹੀ ਹੋ ਗਿਆ ਨਾ।
ਹੋ ਗਿਆ ਹੋ ਗਿਆ।
ਹਾਂ, ਤੇ ਹੁਣ ਆ ਸੁੰਨਸਾਨ ਹੀ ਘਰ ਚ ਪਈ ਹੁੰਦੀ, ਹੁਣ ਉਹ ਵੀ ਗਿਆ ਵਾ ਤੇ ਉਹ ਪੁੱਛ ਦੱਸ ਕੇ ਨਹੀਂ ਗਏ ਹੈਗੇ ਵੀ ਚੱਲ ਜਾਂਦੇ ਜੇ।
ਉਹ ਮੈਂ ਤੇ ਅੱਗੇ ਆਖਣ ਡਈ ਮਨ ਵਿੱਚ ਵੀ ਉਹਦੇ ਦੀ ਕਿਹੜੀ ਅਜੇ ਉਮਰ ਸੀ।
ਆਹੋ, ਤੇ ਫਿਰ ਹੁਣ ਮਜਬੂਰੀਆਂ ਨੂੰ ਉਹਨਾਂ ਨੂੰ ਘਲਾਉਣਾ ਪਿਆ ਵਾ।
ਹਾਂ
ਜੇ ਉਹੀ ਇਹੀ ਚੱਜ ਨਾਲ ਕੰਮ ਕਰਦੇ ਤੇ ਆਪੇ ਦੋਵੇਂ ਭਰਾ ਕੰਮ ਕਰਦੇ ਤੇ ਮੁੰਡੇ ਨੂੰ ਕੀ ਲੋੜ ਸੀ ਅਜੇ ਜਾਣ ਦੀ।
ਆਹੋ, ਤੇ ਨਿਆਣਾ ਵੀ ਨਾਲ ਤੁਰਿਆ ਸੀ ਉਹਨਾਂ ਦੇ, ਤੇ ਉਹ ਨਿੱਕੇ ਨਿੱਕੇ ਆ ਤੇਰੇ, ਉਹ ਸਕੂਲੇ ਚੱਲ ਜਾਂਦੇ ਆ ਤੇ ਘਰ ਵਿੱਚ ਕੋਈ ਰੌਣਕ ਨਹੀਂ, ਕੋਈ ਕੁਛ ਨਹੀਂ, ਤੇ ਮੇਰਾ ਨੀ ਉਹ ਗੋਪੀ ਜੀ ਲੱਗਦਾ।
ਆਹੋ, ਤੁਹਾਡਾ ਕੀ, ਸਾਡਾ ਤੇ ਆਪਣਾ ਇਦਾਂ ਹਾਂ ਹੁੰਦਾ ਵਾ ਕਿ ਵੀ ਘਰ ਤੇ ਐਂ ਸੁੰਨਸਾਨ ਹੀ ਪਈ ਆ ਤੇ ਬੰਦਾ ਕਰੇ ਵੀ ਕੀ। ਪਰ ਇੱਕ ਸਿਰਫ ਇੱਕ ਇਨਸਾਨ ਦੀ ਗਲਤੀ ਦੇ ਕਰਕੇ ਸਾਰਿਆਂ ਨੂੰ ਸਜ਼ਾ ਭੁਗਤਣੀ ਪੈਣ ਡਈ।
ਸਾਰਿਆਂ ਨੂੰ ਸਾਨੂੰ ਸਜ਼ਾ ਹੋਣ ਡਈ ਆ।
ਆਹੋ, ਤੇ ਜਿਹੜਾ ਜੱਗ ਹਸਾਈ ਹੋਣ ਡਈ ਉਹ ਵੱਖਰੀ ਹੋਣ ਡਈ ਆ।
ਬਾਹਰ ਲੋਕੀ ਗੱਲਾਂ ਕਰਦੇ ਹੋਣੇ, ਥੂ ਥੂ ਕਰਦੇ ਹੋਣੇ ਵੀ ਭਰਾ ਭਰਾ ਤੇ ਭਰਾ ਭਰਾ ਵੀ ਲੜ ਪਏ, ਤੇ ਨਿੱਕੇ ਭਰਾ ਨੇ ਚੁੱਕ ਕੇ ਤੇ ਪੈਲੀ ਕਿਸੇ ਨੂੰ ਠੇਕੇ ਤੇ ਦੇਤੀ, ਇਹਨੂੰ ਦੇ ਦਿੰਦਾ।
ਆਹੋ। ਹੂੰ। ਮੈਂ ਤੇ ਆਪ ਤੁਹਾਡੇ ਸਾਹਮਣੇ ਕਿੰਨਾ ਕੱਲ ਖਪੀ ਆ ਤੇ ਪਰ ਜਦੋਂ ਅਸਰ ਹੀ ਨਹੀਂ ਕੋਈ ਚੀਜ਼ ਕਿਸੇ ਗੱਲ ਦਾ ਤੇ ਬੰਦਾ ਕਰੇ ਕੀ।
ਨਹੀਂ ਪੁੱਛ ਹੀ ਲੈਂਦਾ ਇਹਨਾਂ ਨੂੰ ਵੀ ਮੈਂ ਭਰਾ ਪੈਲੀ ਦੇਣ ਲੱਗਾ ਵਾਂ, ਉਹ ਆਂਦੇ ਸਾਨੂੰ ਪੁੱਛਿਆ ਹੀ ਨਹੀਂ ਗਾ ਇਹਨੇ।
ਪੁੱਛਿਆ ਹੀ ਨਹੀਂ ਤੇ ਉਹਨਾਂ ਨੂੰ ਕੀ ਪੁੱਛਣਾ, ਸਾਨੂੰ ਘਰ ਚ ਨਹੀਂ ਆਪਾਂ ਨੂੰ ਪੁੱਛਿਆ ਤੇ ਉਹਨਾਂ ਨੂੰ ਕੀ ਪੁੱਛਣਾ।
ਮੈਨੂੰ ਨਹੀਂ ਪੁੱਛਿਆ।
ਉਹੀ ਨਾ,
ਅੱਗੇ ਪੁੱਛਣਾ ਵੀ ਮੰਮੀ ਕੀ ਕਰਨਾ, ਕਿਸ ਤਰ੍ਹਾਂ ਕਰਨਾ, ਤੇ ਹੁਣ ਤੇ ਮੈਨੂੰ ਵੀ ਨਹੀਂ ਪੁੱਛਦਾ ਇਹ।
ਆਪਣੀਆਂ ਮਰਜ਼ੀਆਂ ਕਰਦੇ ਫਿਰ।
ਪਤਾ ਨਹੀਂ ਕਿਹਦੇ ਹੱਥਾਂ ਦੇ ਉੱਤੇ ਚੜ ਗਿਆ ਈ।
ਆਹੋ।
ਮੈਨੂੰ ਤੇ ਆਪ ਨਹੀਂ ਕੋਈ ਧੀਏ ਸਮਝ ਲੱਗਦੀ। ਚਲੋ ਇੱਥੇ ਵਿਹੜੇ ਵਿੱਚ ਹੀ ਉਹ ਵੀ ਆਉਂਦੇ ਸੀਗੇ ਇੱਕ ਕਮਰੇ ਵਿੱਚ, ਤੁਸੀਂ ਵੀ ਸੀਗੇ, ਰੌਣਕ ਹੀ ਇੱਥੇ।
ਆਹੋ, ਰੌਣਕ ਤੇ ਵਾਧੂ ਹੀ ਤੇ ਉਹ ਵੀ ਜਦੋਂ ਇੰਨੀ ਰੌਣਕ ਦੇ ਵਿੱਚ ਰਹਿ ਹੋਈਏ ਨਾ ਤੇ ਫਿਰ ਇਕੱਲੇ ਇਕੱਲੇ ਰਹਿਣਾ ਜਿਹੜਾ ਔਖਾ ਹੋ ਜਾਂਦਾ ਵਾ।
ਬੜਾ ਔਖਾ ਹੋ ਗਿਆ। ਤੇ ਮੈਂ ਆਖਿਆ ਹੁਣ ਮੈਂ ਜਾਨੀ ਆ ਤੇ ਚੱਲ ਉੱਥੇ ਘੜੀ ਉਹਨਾਂ ਲਾਗੇ ਬਹਿ ਕੇ ਆਉਣੀ, ਤੇ ਉਹ ਘਰ ਹੀ ਹੈ ਨੀ ਗੇ।
ਹਾਂ। ਆਹੋ,
ਚਲੋ
ਚਲੋ ਤੁਸੀਂ ਟੈਨਸ਼ਨ ਨਾ ਲਿਓ, ਜੋ ਪਰਮਾਤਮਾ ਨੂੰ ਮਨਜ਼ੂਰ ਉਹੀ ਹੋਣਾ ਹੁੰਦਾ ਵਾ।
ਹੈ ਤੇ ਠੀਕ ਵਾ, ਸਾਰਾ ਪਰਿਵਾਰ ਇਕੱਠਾ ਹੋਵੇ ਤਾਂ ਮਾਂ ਪਿਓ ਨੂੰ ਵੀ ਠੰਡ ਪੈਂਦੀ, ਮਾਂ ਨੂੰ ਵੀ।
ਉਹੀ ਨਾ, ਹੁਣ ਇੱਕ ਅਹ, ਸਵੇਰੇ ਮੈਂ ਜਦੋਂ ਗੱਲ ਕਰਨ ਡਈ ਸੀਗੀ ਤੇ ਦੀਦੀ ਨੇ ਵੀ ਮੂੰਹ ਵਟਿਆ ਸੀਗਾ ਤੇ ਇੱਕ ਜਾ ਅਗਲੇ ਨੇ ਹੱਸ ਕੇ ਸਾਨੂੰ ਦੱਸ ਕੇ ਜਾਣਾ ਸੀਗਾ ਤੇ ਇੱਕ ਜਾ ਏਦਾਂ ਰੌਲਾ ਮ- ਮੂੰਹ ਵੱਟ ਕੇ ਗਿਆ।
ਫਿਰ ਗੁੱਸਾ ਤੇ ਢਿੱਡ 'ਚ ਧੀਏ ਹੁੰਦਾ ਹੀ ਆ।
ਹੁੰਦਾ ਹੀ ਆ, ਨਹੀਂ ਤਾਂ ਉਹਨਾਂ ਨੇ ਕਹਿਣਾ ਸੀਗਾ ਵੀ ਨਿਆਣੇ ਤਿਆਰ ਕਰਦੇ ਸੀ, ਨਿਆਣਿਆਂ ਨੂੰ ਵੀ ਲੈ ਜਾਂਦੇ ਨਾਲ।
ਨਾਲ ਨਿਆਣੇ ਲੈ ਜਾਂਦੇ।
ਆਹੋ, ਤੇ ਉਹ ਹੁਣ ਚੁੱਪ ਚਪੀਤੇ ਫਿਰ ਚਲੇ ਗਏ।
ਕੀ ਕਰੀਏ ਧੀਏ,
ਹੂੰ, ਚਲੋ ਮੈਂ ਕਰ ਲਾਂ ਕੰਮ।
ਚੱਲ ਕਰ ਲਾ। ਮੈਂ ਵੀ ਘੜੀ ਵਾਹਰੇ ਉੱਥੇ ਬਹਿਨੀ ਆ, ਮੈਨੂੰ ਤੇ ਆਪ ਘੁੱਟਣ ਜੀ ਹੋਣ ਡਈ ਆ।
ਹਾਂ, ਕਿੱਦਾਂ?
ਹਾਂ, ਇੱਥੇ ਬੈਠਾ ਵਾਂ।
ਵਾਹ, ਵੇਖਣ ਡਿਆ ਹਿਸਾਬ ਕਿਤਾਬ ਜਿਹਾ।
ਹਾਂ,
ਮੈਂ ਮੱਝਾਂ ਬੰਨ੍ਹਦੇ, ਘਾਹ ਬੜਾ ਹੋ ਗਿਆ ਵਾ।
ਨਹੀਂ ਰੌਂਡਾ ਪਾ ਦੇਗੇ।
ਆਪਾਂ ਬਾਅਦ ਚ ਪਹਿਲਾਂ ਮੱਝਾਂ ਮੁੱਝਾਂ ਚੁਗ ਲੈਣਗੀਆਂ, ਘਾਹ ਬਥੇਰਾ ਵਾ।
ਹੂੰ ਗਰਮੀ ਬੜੀ ਹੋ ਗਈ ਯਾਰ,
ਗਰਮੀ ਦੇ ਅੱਜ ਦੇਣੀ, ਗਰਮੀ ਦੀ ਤੇ ਕਰਨਾ ਕੀ ਆ।
ਮੀਂਹ ਮੂੰਹ ਦੂਰ ਹੋ ਗਿਆ ਕਿਤੇ, ਬੱਦਲ ਜਿਹਾ ਹੁੰਦਾ ਫਿਰਦਾ, ਪੈਂਦਾ ਨਹੀਂ ਵੇਖ ਲਾ।
ਹੂੰ ਠੀਕ ਆ। ਜੁੜੀ ਤੇ ਚੱਲ ਪਈ ਆ ਹਮਨੇ ਰਹੀ।
ਜੋੜੀ ਕਿਸੇ ਮਾਰ ਤੇ ਗਈ ਹੋਣੀ ਆ ਕਿ ਜੋੜੀ?
ਆਹ ਬਥੇਰਾ ਦਾ ਚਾਲਬਾਜ਼ ਵਾ ਤੇ ਭਾਬੀ ਬੜੀ ਚਲਾਕ ਤੇਰੀ ਹੈ ਨਾ।
ਆਹੋ ਭਾਬੀ ਕਾਹਦੀ ਚਲਾ ਭਰਾ, ਪੈਲੀ ਤੈਨੂੰ ਮੈਂ ਠੇਕੇ ਦੇ ਬੈਠਾ ਵਾ, ਦੋਵਾਂ ਜੀਆਂ ਨੇ ਘਰ ਇਹੋ ਜਿਹਾ ਰਫੜ ਪਾਇਆ ਸੀ, ਸਾਨੂੰ ਪੁੱਛਿਆ ਤੂੰ ਸਾਡੇ ਨਾਲ ਗੱਲ ਕਰ ਲੈਂਦਾ।
ਤੇ ਉਹਨੂੰ ਕਹਿਣਾ ਜਦੋਂ ਤੂੰ ਮੁੰਡਾ ਬਾਹਰ ਭੇਜਿਆ ਮੈਨੂੰ ਪੁੱਛਿਆ ਸੀ?
ਕਿੱਥੇ ਮੇਥੋਂ ਤੇ ਚੋਰੀ ਭੇਜਿਆ ਇਹਨਾਂ ਦੇ, ਤਾਂ ਗੱਲ ਹੀ ਨਹੀਂ ਕੀਤੀ ਮੇਰੇ ਨਾਲ। ਤੇ ਮੈਂ
ਆਹ ਤੇ ਕਹਿ ਮੈਂ ਤੈਨੂੰ ਪੁੱਛ ਕੇ ਕੰਮ ਕਰਨੇ, ਮੈਂ ਨਿਆਣਾ ਕਹਿ।
ਨਹੀਂ ਨਹੀਂ ਮੈਂ ਹੁਣ ਆਪਣੇ ਕੰਮ ਕਰਨੇ, ਮੈਂ ਕਿਹਾ ਮੇਰਾ ਨਹੀਂ ਸਰਦਾ ਮੇਰੇ ਬਾਈ, ਮੈਂ ਨਹੀਂ ਕਰਨੀ, ਮੈਂ ਬਾਹਰ ਦੇ ਕੰਮ ਕਰਨੇ ਆਪਣੇ।
ਆਹੋ ਸੌ ਸਲਾਹਾਂ ਹੁੰਦੀਆਂ ਕਿ ਮੈਂ ਹੁਣ ਨਿਆਣਾ ਵਾਂ।
ਆਹ ਮੈਂ ਪਹਿਲਾਂ ਤੁਹਾਨੂੰ ਅੱਡ ਹੁੰਦਾ ਵੀ ਬੜਾ ਚਾਅ ਸੀ ਯਾਰ, ਹੁਣ ਕਰੋ ਆਪ ਕਰੋ ਕੰਮ ਆਪਣਾ।
ਆਹੋ ਉਦੋਂ ਤਾਂ ਬੜਾ ਖੁਸ਼ ਹੋ ਕਹਿੰਦਾ ਮੈਂ ਕੰਮ ਬੜਾ ਕਰਦਾ, ਮੈਂ ਕੰਮ ਬੜਾ ਕਰਦਾ, ਉਹ ਕੰਮ ਨਹੀਂ ਕਰਦਾ, ਫਿਰਦਾ ਤੁਰਦਾ ਰਹਿੰਦਾ ਵਾ।
ਆਹੋ ਇਦਾਂ ਹੀ ਕਿ
ਕਹਿੰਦਾ ਨੇ ਭੁੱਖੇ ਮਰਨਾ ਵਾ।
ਭੁੱਖੇ ਪਾਪਾ ਜਿਹਨੇ ਪਾਦਾ ਕੀਤਾ ਭੁੱਖੇ ਮਰ ਦਿੰਦਾ, ਉਹ ਰੋਟੀ ਉਹਨੇ ਦੇਣੀ ਦੇਣੀ ਆ।
ਆਹੋ ਆਹੋ
ਉਹ ਭਾ ਤੇ ਚੰਗਾ ਸਾਡਾ, ਸਾਡੀ ਭਾਬੀ ਬੜੀ ਤੇਜ਼ ਆ, ਉਹਨੇ ਪਿੱਛੇ ਲਾ ਲਿਆ ਆਪਣੇ ਆਪਣੇ ਭਰਾਵਾਂ ਦਾ ਬੜਾ ਕਰਦੀ, ਪੇਕੇ ਮੇਰੇ ਏਡੇ ਤਗੜੇ, ਉਹਦੇ ਭਰਾ ਬਾਹਰ ਵਾ ਨਾ ਦੁਬਈ, ਜਿੰਨਾ ਉਹਦੇ ਨੂੰ ਖੜਿਆ, ਉਹਨਾਂ ਦੇ ਗੁਣ ਬੜਾ ਗਾਉਂਦੀ ਆ।
ਹਾਂ ਹਾਂ ਭਰਾਵਾਂ ਦਾ ਨਾਂ ਭਰਾਵਾਂ ਦਾ ਨਾਂ ਹੀ ਹੁੰਦਾ, ਦਿੰਦਾ ਕੌਣ, ਦਿੱਤਾ ਜਾਂਦਾ ਕਿਸੇ ਨੂੰ?
ਆਹੋ
ਹੋਰ ਤੇ ਉਹ ਉਹ ਭਰਾ ਆਪਣੇ ਕੋਲ ਮਾਮੇ ਕੋਲ ਗਿਆ ਉਹਦੇ।
ਆਹੋ ਤਾਂ ਮਾਮੇ ਕੋ ਗਿਆ ਆਪਣੇ ਕੋ ਉੱਥੇ, ਕਹਿੰਦੀ ਤਾਂ ਹੈਗੀ ਉਹਨੇ ਖੜਿਆ ਇਹ
ਹੂੰ ਆਹੋ ਤੇ ਪੈਸੇ ਲੱਗੇ ਹੋਣਗੇ।
ਨਾ, ਉਹ ਮੰਨਦੀ ਆ, ਉਹ ਕਹਿੰਦੀ ਮੇਰੇ ਸਾਰੇ ਭਰਾ ਨੇ ਲਾਏ ਮੇਰੇ ਨੇ।
ਲੈ ਐਦਾਂ ਕੌਣ ਖੜਦਾ ਵਾ?
ਮੈਂ ਕਿਹਾ ਆਪਾਂ ਤਾਂ ਕਦੀ ਵੇਖਿਆ ਨਹੀਂ, ਸਾਡੇ ਮਾਮੇ ਹੈਗੇ, ਸਾਨੂੰ ਤਾਂ ਖੜਿਆ ਨਹੀਂ ਕਿਸੇ ਨੇ।
ਆਹ ਉਹ ਕਦੇ ਪਾਤਾ ਉਹ ਦਸ ਵੀਹ ਹਜ਼ਾਰ ਰੁਪਈਆ ਹੋਰ ਸਾਰੇ ਜਿਹੜਾ ਪਾਤੇ ਹੋਣਗੇ।
ਆਹ ਬਿਲਕੁਲ।
ਹੂੰ
ਆਹ ਕਿ ਪੈਲੀ ਪੈਲੀ ਇਹ ਅਜੇ ਵੀ ਪੈਲੀ ਇਹ ਦੇ ਸਾਨੂੰ ਇਹ ਪੈਲੀ। ਮੈਂ ਕਿਹਾ ਮੈਂ ਜਿੱਥੇ ਜ਼ਬਾਨ ਕੀਤੀ ਮੈਂ ਉੱਥੇ ਰਹਿਣ ਦੇਣੀ ਪੈਲੀ।
ਤੇ ਪੈਲੀ ਕਹਿ ਉਹਨੇ ਕਿਹੜੀ ਫਰੀ ਲਈ ਆ, ਮੈਂ ਪੈਸੇ ਲਏ ਉਹਦੇ।
ਨਹੀਂ ਲਏ ਲਏ ਮੈਂ ਦੱਸਿਆ, ਮੈਂ ਕਿਹਾ ਮੈਨੂੰ ਨਗਦ ਪੈਸੇ ਚਾਹੀਦੇ, ਉਹਨੇ ਪੈਸੇ ਨਗਦ ਦਿੱਤੇ ਫੜ ਕੇ।
ਆਹੋ ਆਹੋ ਤੇ ਕਹਿ ਜੇ ਲੈਣੀ ਆ ਤੇ ਤੁਸੀਂ ਠੇਕਾ ਪੰਜ ਹਜ਼ਾਰ ਵੱਧ ਦੇ ਦਿਓ।
ਉਹ ਨਹੀਂ ਨਹੀਂ ਮੈਂ ਹੁਣ ਭਾਵੇਂ ਜਿਹੜੀ ਤੇਰੇ ਨਾਲ ਜ਼ਬਾਨ ਹੋਈ ਉਹ ਰਹਿਣੀ ਹੁਣ।
ਆਹੋ ਨਹੀਂ ਫੇਰ ਵੀ।
ਨਹੀਂ ਨਹੀਂ ਹੁਣ ਕਿਹਨੂੰ ਦੇਣੀ ਪੈਲੀ?
ਹੂੰ ਹੂੰ ਚਲੋ ਚਲ ਚੰਗਾ, ਤੁਸੀਂ ਕੰਮ ਸੂਤਰ ਕਰ ਲਿਆ ਆਪਣਾ ਕੇ।
ਨਹੀਂ ਕਰਨਾ ਹੀ ਪੈਣਾ ਸੀ, ਹੋਰ ਕਰਨਾ ਫਿਰ।
ਚਲੋ ਆਡੇ ਤੇ ਹੋਣਾ ਹੀ ਹੋਣਾ ਇੱਕ ਦਿਨ।
ਉਹ ਨਹੀਂ ਉਹ ਤਾਂ ਹੋਣਾ ਹੀ ਪੈਣਾ ਸੀ ਇੱਕ ਦਿਨ, ਪਰ ਕਾਹਲੀ ਵੀ ਇਹਨੇ ਰੋਜ਼ ਹੀ ਜਾ ਕੇ ਮਾਤਾ ਨੂੰ ਡਹਿ ਪੈਂਦੀ ਕਹਿਣ ਸਾਨੂੰ ਅੱਡ ਕਰ ਦੋ, ਕਰਦਾ ਕੱਖ ਨਹੀਂ, ਸਾਨੂੰ ਅੱਡ ਕਰ ਦੋ, ਕਰਦਾ ਕੱਖ ਨਹੀਂ।
ਆਹੋ ਤੇ ਟੈਂ
ਮੈਂ ਫਿਰ ਕਰ ਲਓ, ਹੋ ਜਾਓ ਅੱਡ ਫਿਰ।
ਆਹੋ ਉਹ ਤਾਂ ਹੈਗਾ ਹੀ ਆ ਕਿ ਆਪਣਾ ਕੰਮ ਜ਼ਿਆਦਾ ਲੱਗਦਾ ਵਾ ਕਿ ਕਿ ਮੈਂ ਜ਼ਿਆਦਾ ਕੰਮ ਕਰਦੀ ਹਾਂ, ਮੈਂ ਜ਼ਿਆਦਾ ਕਰਦੀ ਹਾਂ।
ਆਹ ਬਿਲਕੁਲ ਬਿਲਕੁਲ।
ਹੂੰ
ਚੱਲ ਮੈਂ ਮੈਂ ਹੋਵਾਂ ਗਾੜੀ 'ਚ।
ਚਲ ਚਲੋ ਹੋਇਆ
ਹਾਂ
ਵੇ। ਪਹਿਲਾਂ ਕਰਜ਼ਾ ਲੈ ਲੈ ਕੋਠੀਆਂ ਪਾ ਲਈਆਂ ਤੇ ਹੁਣ ਕਰਜ਼ਾ ਲੱਥਾ ਨਹੀਂ ਆ। ਕਰਜ਼ਾ ਸਵਾਹ ਲੱਥਣਾ ਵਾ, ਆਪੋ ਆਪਣੇ ਪੱਲੇ ਰੱਖਦੇ ਆ ਤੇ ਹੁਣ ਲੜਦੇ ਫਿਰਦੇ ਹੀ ਆ, ਤਮਾਸ਼ਾ ਵਿਖਾਲਦੇ ਫਿਰਦੇ ਲੋਕਾਂ ਨੂੰ। ਚਲੋ ਸਾਨੂੰ ਕੀ, ਸਾਡਾ ਸੂਤਰ ਆ ਗਿਆ ਲਾਗੇ, ਪੈਲੀ ਮਿਲ ਗਈ ਠੇਕੇ ਤੇ, ਪਾਣੀ ਲੱਗਦਾ ਵਾ, ਚਾਰ ਪੈਸੇ ਹੋ ਜਾਣਗੇ ਫਸਲ ਦੇ।
ਲੈ ਮਾਤਾ ਇੱਥੇ ਬੈਠੀ।
ਮਾਤਾ ਇੱਥੇ ਬੈਠੀ ਆ?
ਕੀ ਕਰਾਂ ਫਿਰ, ਮੇਰਾ ਜੀ ਨਹੀਂ ਲੱਗਣ ਡਿਆ।
ਤੇ ਲੰਬ ਖੜਾ ਜੀ ਲਾ ਲੰਬ ਨਾ।
ਕੋਈ ਨਹੀਂ, ਖਾ ਲਾ ਤੂੰ ਅੰਬ।
ਹਾਂ, ਕਿ ਜੀ ਕਿਉਂ ਨੀ ਲੱਗਣ ਡਿਆ?
ਨਿਆਣੇ ਵੀ ਸਕੂਲੇ ਚਲ ਗਏ ਆ।
ਹਾਂ।
ਤੇ ਉਹਦਾ ਵੀ ਚਲ ਗਿਆ ਵਾ।
ਆਹੋ।
ਤੇ ਰੌਣਕ ਤੇ ਗਈ ਘਰੋਂ, ਤੇ ਜੀ ਮੇਰਾ ਪੁੱਤ ਕੀ ਲੱਗਣਾ ਵਾ।
ਤੇ ਆ ਜਿਹੜੀ ਰੌਣਕ ਲਾਉਂਦੀ ਰਹਿੰਦੀ ਜੋੜੀ ਕਿੱਥੇ ਗਈ ਅੱਜ?
ਕੀ ਪਤਾ ਮੈਨੂੰ ਕਿੱਥੇ ਗਏ, ਮੈਨੂੰ ਤਾਂ ਦੱਸ ਕੇ ਵੀ ਨਹੀਂ ਗਏ।
ਨਹੀਂ ਨਾ, ਅੱਜ ਦੇਖਦੇ ਨਹੀਂ, ਉਹਦਾ ਤੇ ਬੜੀ ਪੈਲਾਂ ਪਾਉਂਦੀ ਫਿਰਦੀ ਹੁੰਦੀ ਭਾਬੀ ਦਵਿੰਦਰ ਇੱਥੇ ਹੈ ਐ ਵੇਲੇ ਨੂੰ।
ਤੇਰੇ ਪਵਾੜੇ ਆ।
ਮੇਰੇ ਪਵਾੜੇ ਕਾਹਦੇ?
ਹੋਰ ਕੀ ਆ।
ਮੈਂ ਕੀ ਕਰਤਾ ਹੁਣ?
ਚਲੋ ਇਕੱਠੇ ਬਹਿੰਦੇ ਹੀ, ਇਕੱਠੇ ਰਹਿੰਦੇ ਸੀਗੇ, ਤੇ ਤੂੰ ਆਹ ਕੰਮ ਕਰਕੇ ਚੰਗਾ ਨਹੀਂ ਉਹ ਕੀਤਾ। ਇਹ ਕੰਮ ਜਿਹੜਾ ਤੂੰ ਪੈਲੀਆਂ ਠੇਕੇ ਤੇ ਦੇਤੀਆਂ, ਉਹ ਵੀ ਨਹੀਂ ਕੂਏ ਮੇਰੇ ਨਾਲ।
ਤੇ ਤੇਰੇ ਨਾਲ ਤੇਰਾ ਤਾਂ ਕੋਈ ਕਸੂਰ ਨਹੀਂ, ਪੈਲੀ ਮੇਰੀ ਵੀ ਜੋ ਮੇਰੀ ਹਿੱਸੇ ਸੀ ਮੈਂ ਠੇਕੇ ਦੇਤੀ, ਤੇਰਾ ਤਾਂ ਰੋਲ ਹੀ ਕੋਈ ਨਹੀਂ।
ਮੈਂ ਤੇ ਪੁੱਤ ਤੇਰੇ ਵੱਲ ਦੀ ਗੱਲ ਕਰਦੀ ਰਹੀ ਹੈਂ ਵੀ ਚੱਲ ਮੇਰਾ ਨਿੱਕਾ ਵਾ। ਤੇ ਹੁਣ ਮੈਂ ਗੋਪੀ ਨੂੰ ਪੁੱਛਿਆ, ਮੈਂ ਆਖਿਆ ਚੱਲ ਮੈਂ ਉਧਰ ਘੜੀ ਚਲ ਜਾਨੀ ਆ ਤੇ ਵੇਖ ਕੇ ਆਉਣੀ ਕੀ ਕਰਨ ਡਏ ਆ ਗੁਰਸਾਹਿਬ ਹੋਣੀ।
ਹੂੰ।
ਤੇ ਉਹ ਵੀ ਘਰ ਹੈ ਨਹੀਂ, ਬੂਹਾ ਵੱਜਾ ਵਾ।
ਤੇ ਜੋੜੀ ਕਿੱਥੇ ਚਲ ਗਈ ਸਵੇਰ ਦੀ? ਕਿਤੇ ਕਾਬ ਕੇ ਮਾਰ ਤੇ ਗਈ ਹੋਣੀ ਕਿਤੇ, ਉਦਾਂ ਨਹੀਂ ਗਈ ਹੋਣੀ ਉਹ।
ਕੀ ਪਤਾ ਮੈਨੂੰ ਭਰਾਵਾ, ਮਾਰ ਕਾਹਦੀ ਵਿਚਾਰਿਆਂ ਨੇ ਮਾਰਨੀ ਆ। ਮੈਂ ਤੇ ਆਣ ਕੇ ਗੋਪੀ ਨੂੰ ਪੁੱਛਿਆ ਵੀ ਗੋਪੀ ਤੈਨੂੰ ਥੋੜਾ ਬਹੁਤਾ ਪਤਾ ਵਾ ਕਿੱਥੇ ਗਏ ਆ? ਆਂਦੀ ਮੈਨੂੰ ਨਾ ਹੀ ਰਿਹਾ ਗਿਆ, ਤਿਆਰ ਹੋਏ ਤੇ ਬਾਹਰ ਨਿਕਲੇ ਤੇ ਮੈਂ ਪੁੱਛਿਆ ਵੀ ਕਿੱਥੇ ਚੱਲੇ?
ਹੂੰ।
ਆਂਦੇ ਅਸੀਂ ਦਰਬਾਰ ਸਾਹਿਬ ਚੱਲੇ ਆ।
ਆ ਦਰਬਾਰ ਸਾਹਿਬ ਨਹੀਂ ਗਏ ਹੋਣੇ, ਦਰਬਾਰ ਸਾਹਿਬ ਗਏ ਤਾਂ ਤੈਨੂੰ ਨਾਲ ਲੈ ਕੇ ਜਾਣਾ ਸੀ ਉਹਨਾਂ, ਕਿਤੇ ਹੋਰ ਗਏ ਹੀ ਉਹ।
ਹਾਂ ਮੈਨੂੰ ਖੰਡ ਏ, ਹੁਣ ਮੈਨੂੰ ਪੁੱਤ ਕਿੱਥੇ ਖੜਨਾ ਕਿਸੇ ਨੇ।
ਭਾ ਦਾ ਕੋਈ ਕਸੂਰ ਨਹੀਂ ਆ, ਸਾਰਾ ਕਸੂਰ ਭਾਬੀ ਦਾ ਹੀ। ਭਾਬੀ ਤੇ ਉਹਨੂੰ ਏਦਾਂ ਉਂਗਲਾਂ ਦੇ ਨਚਾਉਂਦੀ ਹੈ ਨਾ ਜਿੱਦਾਂ ਉਹ।
ਚਲੋ ਭਾਬੀ ਦਾ ਹੀ ਸਹੀ, ਤੇਰਾ ਵੀ ਕਸੂਰ ਆ ਜੋਧਿਆ, ਜਿੰਨਾ ਕਸੂਰ ਤੇਰਾ ਮੈਂ ਤਾਂ ਤੇਰੇ 'ਚ ਹੁਣ ਕੱਢਦੀ ਆ।
ਤੇ ਮੇਰਾ ਕਾਹਦਾ ਵਾ? ਉਹ ਅੱਡ ਹੁੰਦਾ ਉਹਨੂੰ ਬੜਾ ਚਾਅ, ਬਾਰ ਬਾਰ ਆ ਕੇ ਉਹਦੀ ਅੱਡ ਕਰ ਦੋ, ਕੰਮ ਨਹੀਂ ਕਰਦਾ, ਅੱਡ ਕਰ ਦੋ, ਅੱਡ ਕਰ ਦੋ।
ਆਹੋ ਅੱਡ ਕਰ ਦੋ, ਅੱਡ ਕਰ ਦੋ।
ਹਾਂ ਤੇ ਜਦੋਂ ਮੈਂ ਅੱਡ ਹੋਏ
ਚੱਲ ਤੂੰ ਜੇ ਉਹ ਅੱਡ ਹੋ ਹੀ ਗਏ ਸੀ ਤਾਂ ਤੂੰ ਜਿਹੜੀ ਪੈਲੀ ਸ਼ਰੀਕਾਂ ਨੂੰ ਦਿੱਤੀ ਤੂੰ ਭਰਾ ਨੂੰ ਪੁੱਛ ਤਾਂ ਲੈਨੋ ਇੱਕ ਵਾਰ,
ਤੈਨੂੰ ਮਾਤਾ ਕਿੰਨੀਆਂ ਸਮਝਾਇਆ, ਮੈਨੂੰ ਪੈਸਿਆਂ ਦੀ ਲੋੜ ਹੀ, ਇੰਨੇ ਪੈਸੇ ਨਹੀਂ ਦੇਣੇ ਮੈਨੂੰ।
ਕਿਤੇ ਉਹ ਕਰਦਾ ਹੀ ਨਾ ਉਹ।
ਇਹਦੇ ਕੋਲ ਪੈਸੇ ਕਿੱਥੋਂ ਆਏ? ਪੈਸੇ ਜਿੰਨੇ ਹੈਗੇ ਮੁੰਡਾ ਬਾਹਰ ਭੇਜਤਾ ਉਹਨੇ ਲਾ ਕੇ।
ਟੈਲਾਂ ਟੂਲਾਂ ਵੇਖ ਕੇ ਨਾ ਰੂਹ ਖੁਸ਼ ਹੋਣ ਦੀ ਹੈ ਮੇਰੀ। ਆ ਦਵਿੰਦਰ ਭੈਣ ਜੀ ਇੰਨੀਆਂ ਗੱਲਾਂ ਕਰਦੀ ਸੀਗੀ ਨਾ, ਹੁਣ ਆ ਕੇ ਵੇਖੇ ਵੀ ਆਪਾਂ ਵੀ ਤੇ ਘਰ ਬਣਾ ਹੀ ਲਿਆ ਵਾ ਨਾ। ਆਪਣੀਆਂ ਹੁਣ ਪੁਰਾਣੀਆਂ ਹੋ ਗਈਆਂ। ਇਹ ਥੋੜਾ ਪਤਾ ਹੁੰਦਾ ਵਾ ਕਦੋਂ ਕਿਸੇ ਨੇ ਬਣਾ ਲੈਣਾ।
ਕੀ ਗੱਲਾਂ ਕਰੀ ਜਾਣ ਡਈ ਆ?
ਗੱਲਾਂ ਕਰਨ ਡਈ ਮੈਂ ਇੱਥੇ ਖਲੋਤੀ ਤੇ ਵੇਖਣ ਡਈ ਓਦਾਂ ਇਹਨਾਂ ਦੀ ਕੋਠੀਆਂ ਜੋੜ ਕੇ ਪਈਆਂ ਨਾ, ਤੇ ਕਿੱਡੀ ਵੱਡੀ ਲੱਗਦੀ ਆ, ਤੇ ਸਾਡੀ ਓਦਾਂ ਕੱਲੀ ਭੈਣ ਨਾਲ ਨਾ ਨਿੱਕੀ ਲੱਗਦੀ ਇਹਨਾਂ ਨਾਲੋਂ।
ਹਾਂ, ਆਹ ਤੇ ਉਹ ਪਈ ਵੀ ਕਰਜ਼ੇ ਨਾ ਵਾ, ਉਹਨਾਂ ਨੇ ਦੋ, ਦੋ ਹਿੱਸੇ ਆ, ਸਾਡੇ ਇਕੱਲਿਆਂ ਦੀ ਆ।
ਆਹੋ, ਜੇ ਤੇ ਓਦਾਂ ਵੇਖੀਏ ਇੱਕ ਇੱਕ ਪੋਰਸ਼ਨ ਫਿਰ ਤੇ ਸਾਡੇ ਨਾਲੋਂ ਛੋਟਾ ਹੀ ਆ। ਜਦੋਂ ਉਹਨਾਂ ਦਾ ਇਕੱਠਾ ਵੇਖ ਲਈਏ, ਏਕਤਾ ਚ ਬਲ ਹੁੰਦਾ ਵਾ ਨਾ ਕਹਿੰਦੇ।
ਸੋ ਆਹ ਇੱਕ ਤਾਂ ਬਲ ਵਾ।
ਲੜਾਈ ਪਈ ਆ ਘਰ ਦੇ ਵਿੱਚ।
ਪਈ ਤੇ ਹੈਗੀ ਆ ਭਾਵੇਂ, ਪਰ ਫੇਰ ਵੀ ਲੜਾਈ ਕਿੰਨੇ ਕੁ ਚਿਰ ਰਹਿੰਦੀ ਹੁੰਦੀ।
ਹੂੰ
ਕਹਿੰਦੇ ਨਹੀਂ ਹੁੰਦੇ ਭੱਜੀਆਂ ਬਾਵਾਂ ਗੱਲ ਨੂੰ ਆਉਂਦੀਆਂ ਹੁੰਦੀਆਂ। ਤੇ ਜੇ ਇਹਨਾਂ ਨੇ ਮੈਨੂੰ ਤੇ ਇਹ ਸੋਚ ਆਉਂਦੀ ਆ ਵੀ ਜੇ ਕਿਤੇ ਦੋਵਾਂ ਭਰਾਵਾਂ ਨੇ ਰਲ ਕੇ ਕੋਈ ਬਿਜ਼ਨਸ ਸ਼ੁਰੂ ਕਰ ਲਿਆ ਤੇ ਇਹਨਾਂ ਨੇ ਤੇ ਸਾਡੇ ਬਰਾਬਰ ਤੇ ਆ ਕੇ ਖਲੋ ਜਾਣਾ ਵਾ ਫਿਰ।
ਇਨ ਬਿਜ਼ਨਸ ਕਿੱਥੋਂ ਕਰਨਾ? ਜਦੋਂ ਕਰਨਾ ਟਾਈਮ ਉਦੋਂ ਨਹੀਂ ਕੀਤਾ, ਹੁਣ ਕਿੱਥੋਂ ਕਰ ਲੈਣਾ ਨਾ? ਜਦੋਂ ਜਦੋਂ
ਕੋਈ ਪਤਾ ਹੁੰਦਾ ਕਿਹੜੇ ਵੇਲੇ ਦਿਮਾਗ 'ਚ ਆ ਜਾਣਾ ਵਾ ਵੀ ਚੱਲ ਦੋਵੇਂ ਰਲੀਏ ਤੇ ਕਰੀਏ।
ਸਿਆਣੇ ਲੋਕੀ ਜਦੋਂ ਕਰ ਸਿਆਣੇ ਲੋਕੀ ਕਰਜ਼ਾ ਲਾ ਕੇ ਨਾ ਬਿਜ਼ਨਸ ਯਾਰ ਤਿਆਰ ਕਰਦੇ ਆ ਕੋਈ ਚੰਗਾ, ਤੇ ਇਹਨਾਂ ਪਾਲੀਆਂ ਕੋਠੀਆਂ।
ਤੇ ਹੋਰ ਤੇ ਕਰਜ਼ਾ ਲੈਣਾ ਹੀ ਉਦੋਂ ਚਾਹੀਦਾ ਵਾ ਜਦੋਂ ਵੇਖੇ ਵੀ ਅਸੀਂ ਕਿਸੇ ਚੀਜ਼ ਤੇ ਲਾਉਣਾ ਵਾ, ਉਹ ਤੋਂ ਆਮਦਨ ਆਉਣੀ ਆ, ਤੇ ਆਮਦਨ ਤੋਂ ਤੇ ਬੰਦਾ ਲਾ ਲਊਗਾ। ਤੇ ਕੋਠੀਆਂ ਨੇ ਕੀ ਦੇਣਾ ਇਹਨਾਂ ਨੇ, ਤੇ ਹੋਰ ਚਾਰ ਪੰਜ ਸਾਲ ਨੂੰ ਰਿਪੇਅਰ ਮੰਗਣ ਡੈ ਪੈਣਾ ਵਾ।
ਇਹ ਤੇ ਮੂੰਹ-
ਅੱਗੇ ਅੱਗੇ ਬਣਾਈ ਜਾਓ, ਪਿੱਛੇ ਪਿੱਛੇ ਢੱਠਦੀਆਂ ਜਾਂਦੀਆਂ ਵਾ ਇਹ।
ਹਾਂ, ਤੇ ਉਹਦੇ ਬਾਅਦ ਹੀ ਹੋਰ ਕਰਜ਼ਾ ਚੁੱਕੀ ਜਾਓ। ਤੇ ਜਿਹੜੀ ਕਮਾਈ
ਆਹੋ, ਆ ਵੇਖ ਹੁਣ ਪੇਂਟ ਹੋਣਾ ਹੋਣ ਵਾਲਾ ਹੋ ਵੀ ਗਿਆ।
ਤੇ ਜਿਹੜੀ ਕਮਾਈ ਆਉਣੀ ਆ ਉਹ ਕੋਠੀਆਂ ਲਾਈ ਆ, ਉਹਦੇ ਵਿਆਜ ਉਹਦੇ ਨਾਲ ਉਹਨਾਂ ਪੈਣਾ।
ਤੇ ਹੋਰ ਵਿਆਜ ਉਤਾਰਿਆ ਜਾਂਦਾ ਕਿਤੇ?
ਤੇ ਹੋਰ ਤੇ ਮੁੜ ਕੇ ਲੜਾਈ ਪੈਂਦੀ ਆ, ਮੁੜ ਕੇ ਸਿਰ ਪਾੜਦੇ ਆ।
ਆਹੋ, ਤੇ ਫੇਰ ਕਹਿ ਦੇਣਗੇ ਗੁਆਂਢ ਦਾ ਕਸੂਰ ਵਾ।
ਮੁੜ ਫੇਰ ਕਹਿੰਦੇ ਗਵਾਂਢ ਨੇ ਕਸੂਰ ਆ, ਉਂਗਲ ਲਾਈ ਆ।
ਆਹੋ।
ਅਸੀਂ ਤੇ ਨਹੀਂ ਸਿੱਖਿਆ ਮਾੜੀ ਮੋਟੀ ਕਿ ਤੁਸੀਂ ਕੰਮ ਕਰ ਲਓ, ਕੰਮ ਕਰ ਲਓ, ਪਰ ਕੰਮ ਉਹਨਾਂ ਕਰਨਾ ਨਹੀਂ ਆ।
ਹੂੰ
ਇਹਨਾਂ ਸਾਡੇ ਭਰਾਵਾਂ ਨੂੰ ਪਾੜ ਪਾਉਂਦੇ ਆ।
ਹੂੰ ਤੇ ਹੋਰ
ਤੇ ਗਵਾਂਢ ਨੇ ਫਾਇਦਾ ਲੈਣਾ ਹੀ ਆ ਫਿਰ।
ਆਹੋ, ਕੋਈ ਕਿਸੇ ਦੀ ਸਿਫਤ ਥੋੜਾ ਕਰਦਾ ਵਾ।
ਯਾਰ ਹਰ ਕਿਸੇ ਨੇ ਆਪਣਾ ਫਾਇਦਾ ਵੇਖਣਾ ਵਾ।
ਫਾਇਦਾ ਤੇ ਪਹਿਲਾਂ ਆਪਣਾ ਵੇਖਣਾ, ਫੇਰ ਦੂਜੇ ਦਾ ਵੇਖਣਾ ਕਿਸੇ ਨੇ।
ਆਹੋ, ਪਹਿਲਾਂ ਇਹਨਾਂ ਨੂੰ ਕਿੰਨੀ ਵਾਰ ਸਮਝਾਇਆ ਕਿ ਕੰਮ ਕਰ ਲਓ, ਇਕੱਠੇ ਰਲ ਕੇ ਕੰਮ ਕਰ ਲਓ।
ਹੂੰ
ਜੇ ਨਹੀਂ ਕਰਦੇ ਤੇ ਮੁੜ ਕੇ ਅ- ਕੰਮ ਕਰਦੇ ਵੀ ਆ, ਕਰਦੇ ਹੀ ਵੱਖੋ ਵੱਖ ਵਾ।
ਹੂੰ ਆਹੋ, ਜੇ ਇੱਕ ਐਂ ਨੂੰ ਤੁਰਦਾ ਦੂਜਾ ਐਂ ਨੂੰ ਤੁਰ ਪੈਂਦਾ ਵਾ।
ਆਹ
ਜਨਾਨੀ ਇੱਕ ਐਂ ਨੂੰ ਤੁਰਦੀ, ਦੂਜੀ ਐਂ ਨੂੰ ਹੁੰਦੀ ਆ।
ਤੇ ਹੋਰ ਚੀਜ਼ ਆਪ ਲਿਆਉਣੀ ਨਾ ਪੇਕਿਆਂ ਦਾ ਸਰੋਧ ਪੇਕਿਆਂ ਦੀ ਕਰ ਲੈਣੀ, ਪੈਸੇ ਆਪ ਖਰਚਣੇ।
ਆਹੋ। ਹੂੰ
ਇਹ ਨਾ ਕਹਿਣ ਕਿ ਘਰੋਂ ਲਈ ਆ, ਜੇ ਘਰੋਂ ਲਈ ਆ ਤੇ ਫਿਰ ਕਹਿਣਾ ਕਰਜ਼ਾ ਨਹੀਂ ਲਾਇਆ।
ਉਹ ਜਿੱਥੇ ਦੋ ਜਣੀਆਂ ਉੱਥੇ ਆਹੋ ਕੁਛ ਹੀ ਹੁੰਦਾ ਵਾ।
ਤੇ ਹੋਰ ਹੁਣ ਜਿਹਦਾ ਮਿਲਿਆ ਸੀ ਕਹਿੰਦਾ ਤੂੰ ਪੈਲੀ ਠੇਕੇ ਲੈ ਲਈ ਆ, ਵੱਡੇ ਭਾ ਨੇ ਲੜਾਈ ਪਾਈ ਹੈ।
ਹੂੰ ਹੂੰ ਹੂੰ
ਤੇ ਮੈਂ ਕਿਹਾ ਮੈਂ ਫ੍ਰੀ ਲਈ ਆ।
ਆਹੋ, ਆਪੇ ਪਹਿਲਾਂ ਕਹਿ ਲੈਂਦੇ ਆ ਵੀ ਸਰਦਾ ਨੀ ਸਾਡਾ ਤੇ ਠੇਕੇ ਤੇ ਲੈ ਲਓ, ਬਾਅਦ ਵਿੱਚ ਘਰਾਂ 'ਚ ਲੜਾਈਆਂ ਪੈ ਜਾਂਦੀਆਂ ਵਾ, ਫੇਰ ਵੱਖਰੇ ਹੋ ਜਾਂਦੇ।
ਹਾਂ, ਨਹੀਂ ਨਹੀਂ ਜੇ ਆਪ ਕਰਨ ਕੰਮ ਕਰਨ ਜੋਗਾ ਹੋਏ ਤਾਂ ਪੈਲੀ ਠੇਕੇ ਤੇ ਦੇ ਕਿਉਂ
ਤੇ ਹੋਰ ਕੀ ਹੋਇਆ ਕੀ ਓਦਾਂ?
ਹੋਇਆ ਇਹੋ ਕਿ ਮੰਨ ਲਓ ਕਿ ਆਪੋ ਉਹਨੂੰ ਪ- ਰੱਖਣ ਡੇ ਆ ਪੜਦਾ ਤੇ ਕਰਜ਼ਾ ਲਾਇਆ ਨਹੀਂ ਆ।
ਵਾਹ। ਹੂੰ
ਉਹਨੇ ਆਪਣਾ ਕੰਮ ਸ਼ੁਰੂ ਕੀਤਾ ਵਾ, ਉਹਨੇ ਆਪਣਾ ਮੁੰਡਾ ਬਾਹਰ ਭੇਜ ਲਿਆ ਸਾਂਝੇ ਪੈਸਿਆਂ ਚੋਂ।
ਆਪੋ ਤਾਂ ਪਈ ਆ ਕਿ।
ਤੇ ਹੋਰ ਤੇ ਕਰਜ਼ਾ ਉੱਥੇ ਦੇ ਉੱਥੇ ਖੜਿਆ ਵਾ।
ਹੂੰ ਆਹ ਤਾਂ ਕਰਜ਼ੇ ਨੇ ਆਪੇ ਥੋੜਾ ਲੱਥਣਾ ਵਾ, ਲਾਉਣਗੇ ਤੇ ਲੱਥੂਗਾ।
ਤੇ ਆ ਇਹਦੇ ਠੇਕ ਆ ਜਿਹੜੇ ਠੇਕੇ ਦੇ ਆ ਤੇ ਅਜੇ ਤੇ ਵਿਕਣੀ ਆ। ਜਦੋਂ ਕਰਜ਼ਾ ਲਾਉਣਾ ਨਹੀਂ ਤੇ ਫਿਰ ਉਹ ਕਰੁੱਕੀ ਹੋਣੀ ਇਹਨਾਂ ਦੀ।
ਤੇ ਹੱਥ 'ਚ ਪੈਸੇ ਰੱਖਣੇ ਸੀਗੇ ਫਿਰ।
ਉਹ ਤੇ ਮੈਨੂੰ ਆਂਦੀ ਮੇਰਾ ਭਰਾ ਨੇ ਘੱਲਿਆ ਵਾ, ਮੈਂ ਇੱਕ ਪੈਸਾ ਨਹੀਂ ਸਾਡਾ ਲੱਗਣਾ, ਸਾਡਾ ਇੱਕ ਪੈਸਾ ਨਹੀਂ ਲੱਗਣਾ।
ਭਰਾ ਨੇ ਇਦਾਂ ਕਹਿੰਦੇ ਜਨਾਨੀਆਂ ਪੇਕਿਆਂ ਦੀ ਸਿਫਤਾਂ ਹੀ ਕਰਦੀਆਂ ਹੁੰਦੀਆਂ।
ਹੁਣ ਕੀ ਪਤਾ, ਹੁਣ ਮੈਂ ਨਾ ਤੇਰੇ ਢਿੱਡ 'ਚ ਪੈ ਕੇ ਵੇਖਿਆ ਤੇ ਨਾ ਮੈਂ ਉਹਦੇ ਵੇਖਿਆ।
ਇਹ ਆਪੇ ਇੱਥੋਂ ਘਰੋਂ ਆਪੇ ਸੂਟ ਲੈ ਜਾਣਾ ਲਕਾ ਕੇ, ਤੇ ਜਦੋਂ ਪੇਕੇ ਤੋਂ ਵਾਪਸ ਆਉਣਾ ਨਾ, ਆਹ ਮੇਰੇ ਵੀਰ ਨੇ ਦਿੱਤਾ ਈ, ਆਹ ਦੁਬਈ ਵਾਲੇ ਵੀਰ ਨੇ ਦਿੱਤਾ ਈ, ਇਦਾਂ ਕਰਦੀ ਸੀ ਇਹ।
ਕੀ ਪਤਾ ਉੱਤੇ ਰੱਬ ਜਾਣਦਾ ਵਾ ਕਿੰਨੇ ਦਿੱਤਾ ਤੇ ਕਿੰਨੇ ਨਹੀਂ ਦਿੱਤਾ।
ਆ ਬੜੀ ਬੜੀ ਚਲਾਕ ਹੀ ਓਏ।
ਮੇਰਾ ਕਸੂਰ ਕੱਢੀ ਜਾਂਦੀ ਤੂੰ। ਮੇਰੀ ਪੈਲੀ ਮੈਂ ਦੇਤੀ ਠੇਕੇ ਤੇ, ਪਰ ਹੁਣ ਇੱਕ ਗੱਲ ਇੱਕ ਹੈਗੀ ਉਹ, ਹੁਣ ਮੈਨੂੰ ਬਾਰਾਂ ਬਾਰਾਂ ਨਾ ਦਬਾਇਓ ਨਾ ਵੀ ਪੈਲੀ ਇਹਨੂੰ ਦੇ ਦੇ। ਪੈਲੀ ਮੈਂ ਜਿੱਥੇ ਜ਼ਬਾਨ ਕੀਤੀ ਉੱਥੇ ਰਹਿਣੀ ਉਹ ਪੈਲੀ।
ਅਜੇ ਵੀ ਕੁਛ ਨਹੀਂ ਹੋ ਗਿਆ, ਤੂੰ ਉਹਨੂੰ ਪੁੱਛ ਲਾ ਮੰਨੇ ਨੂੰ ਵੀ ਮੈਂ ਭਰਾ ਆਪਣੇ ਨੂੰ ਦੇ ਦਿੰਨਾ।
ਮੈਂ ਐਵੇਂ ਪੁੱਛਣਾ ਜਦੋਂ ਮੇਰੀ ਗੱਲਬਾਤ ਹੋ ਗਈ ਉਹਦੇ ਨਾਲ।
ਗੱਲਬਾਤ ਹੀ ਹੋਈ ਆ, ਅਜੇ ਦਿੱਤੀ ਤੇ ਨਹੀਂ ਨਾ।
ਆਹੋ, ਜਦੋਂ ਜ਼ਬਾਨ ਹੁੰਦੀ ਬੰਦੇ ਦੀ, ਜ਼ਬਾਨ ਵੀ ਹੋਈ ਚੀਜ਼ ਹੁੰਦੀ ਕਿ ਨਹੀਂ?
ਜ਼ਬਾਨ ਚੀਜ਼, ਤੁਸੀਂ ਤਾਂ ਦੋਵੇਂ ਭਰਾ ਪਾਟ ਗਏ ਨਾ ਆਪੋ ਚ, ਉਹਦੀ ਘਰ ਪਾਟ ਗਿਆ ਨਾ ਸਾਡਾ।
ਹਾਂ, ਉਹ ਨਹੀਂ ਪਾੜਦਾ ਇੱਥੇ ਕੋਈ ਨਾ ਪਾੜਦਿਆਂ ਘਰ ਕੋਈ ਕੋ ਨਹੀਂ ਹੁੰਦਾ। ਅੱਜ ਦੋ ਦਿਨਾਂ ਦਾ ਮੂੰਹ ਵੱਟਣਾ ਮੁੜ ਕੇ ਕੋਈ ਹੋਣਾ। ਪਹਿਲਾਂ ਉਹਨੇ ਮੈਨੂੰ ਸਾਲ ਨਹੀਂ ਕਵਾਇਆ ਤੇ ਕੱਲ ਪੈਲੀ ਜਦੋਂ ਪੈਲੀ ਦਾ ਪਤਾ ਲੱਗਿਆ ਨਾ, ਫੇਰ ਹਾਂ ਕੀ ਕਰਦਾ ਫਿਰਦਾ, ਕੀ ਕਰਦਾ ਫਿਰਦਾ ਤੂੰ, ਏਦਾਂ ਬੋਲਦਾ ਸੀ। ਫਿਰ ਝੱਟ ਬੋਲ- ਬੋਲਣਾ ਸੁ- ਆ ਗਿਆ ਉਹਨੂੰ।
ਤੇਰਾ ਵੱਡਾ ਭਰਾ ਸੀ, ਤੂੰ ਕਵਾ ਲੈਨੋ।
ਉਦੋਂ ਤਾਂ ਮੂੰਹ ਕਰਕੇ ਪਰਨਾ ਮੂੰਹ ਪਰਨੇ ਦਾ ਢੱਕ ਲੈਣਾ ਪਰਨੇ ਨਾਲ ਪੱਜ
ਆ ਨੀ ਤੂੰ ਕਵਾਰ ਕਰ ਲੈਨੋ, ਉਹਨੂੰ ਕਵਾ ਲੈਨੋ, ਤੇਰਾ ਭਰਾ ਹੈਗਾ, ਤੂੰ ਉਹਨੂੰ ਪੁੱਛ ਲੈਨੋ ਵੀ ਵੀਰ ਮੈਂ ਆਹ ਕੰਮ ਕਰਨ ਲੱਗਾ ਈ ਓ।
ਉਹਦੇ ਪਰਨਾ ਗਲ ਚ ਏਦਾਂ ਪਾਇਆ ਹੁੰਦਾ ਜਿੱਦਾਂ ਸਾਧ ਬਣਿਆ ਹੁੰਦਾ।
ਪਰ ਮੈਨੂੰ ਤਾਂ ਤੁਸੀਂ ਦੁਖੀ ਕਰ ਦਿੱਤਾ ਨਾ।
ਤੂੰ ਕਾਹਦਾ ਦੁਖੀ? ਚੁੱਪ ਕਰਕੇ ਮੈਂ ਪੱਕੀ ਰੋਟੀ ਮਿਲਦੀ ਹੈ ਨਾ, ਖਾਇਆ ਕਰ।
ਰੋਟੀ ਵੀ ਫੇਰ ਹੀ ਮਾਂ ਨੂੰ ਚੰਗੀ ਲੱਗਦੀ ਆ ਜੇ ਧੀਆਂ ਪੁੱਤ ਇੱਕੇ ਥਾਂ ਬਹਿਣ ਤੇ।
ਆਹ ਕੇ ਥਾਂ ਬਹਿਣ।
ਹੁਣ ਤੁਸੀਂ ਕਿਤੇ ਹੀ ਓ, ਉਹ ਕਿਤੇ ਹੀ ਓ ਬੈਠੇ, ਨਹੀਂ ਤੇ ਇੱਕ ਥਾਂ ਰਹਿਣਾ, ਇੱਕੇ ਥਾਂ ਰੋਟੀ ਖਾਣੀ, ਇੱਕੇ ਥਾਂ ਚਾਹ ਪੀਣੀ ਅਸੀਂ, ਤੇ ਕਿੱਡਾ ਚੰਗਾ ਲੱਗਦਾ ਸੀ ਨਿਆਣਿਆਂ ਨੂੰ। ਜੇ- ਜੇ ਅਮ, ਨਾ ਤੁਸੀਂ ਇਸ ਤਰ੍ਹਾਂ ਦਾ ਨਿਆਣੇ ਸਾਡੇ ਉਹਨਾਂ ਲੈ ਜਾਣੇ, ਉਹਨਾਂ ਇੱਕ ਵਾਰ ਨੀ ਨਾ ਮੈਨੂੰ ਦੱਸਿਆ ਨਾ ਸਾਡੇ ਨਿਆਣਿਆਂ ਦਾ ਹੀ ਨਾਂ ਲਿਆ ਤੇ ਚੁੱਪ ਕਰਕੇ ਚਲ ਗਏ।
ਉਹ ਕੀ ਪਤਾ ਦਰਬਾਰ ਸਾਹਿਬ ਨਹੀਂ ਗਏ, ਕਿਤੇ ਹੋਰ ਗਏ ਹੋਣੇ ਆ ਉਹ। ਨਹੀਂ ਤੇ ਨਿਆਣੇ ਵੀ ਦਿਖਾ ਲੈਣਾ, ਤੈਨੂੰ ਲੈ ਜਾਣਾ ਸੀ ਉਹਨਾਂ। ਐਡਾ ਨਹੀਂ ਹੈਗਾ ਉਹ ਵੀਰ ਵੀ ਤੇ ਛੱਡ ਜਾਂਦਾ ਨਿਆਣੇ ਤਾਂ ਤੈਨੂੰ ਛੱਡ ਜਾਂਦਾ। ਉਹ ਕਿਤੇ ਲੈ ਕੇ ਜ਼ਰੂਰ ਕਿਤੇ ਮਾਰਤੇ ਗਏ ਕਿਤੇ। ਤੁਹਾਨੂੰ ਇਹੋ ਵਹਿਮ ਪਾ ਗਿਆ।
ਚਲੋ ਰੱਬ ਜਾਣੇ, ਭਲਾ ਹੋਵੇ ਉਹਨਾਂ ਦਾ ਵੀ ਤੇ ਤੇਰਾ ਵੀ। ਮਾਂ ਨੇ ਤਾਂ ਅਸੀਸਾਂ ਹੀ ਦੇਣੀਆਂ ਵਾ, ਪਰ ਗਲਤੀ ਤੇਰੀ ਆ, ਜਿੰਨੀ ਗਲਤੀ ਜੋਧਿਆ ਤੇਰੀ ਆ। ਕੀ ਕਰਾਂ ਮੈਂ, ਮੇਰਾ ਨੀ ਹੁਣ ਜੀ ਲੱਗਦਾ ਘਰ ਵਿੱਚ, ਹੁਣ ਥੋੜਾ ਚਿਰ ਹੀ ਆ।
ਪੈਸੇ ਤੇ ਮੈਂ ਰੱਖੇ ਆ, ਕੋਈ ਗੱਲ ਨਹੀਂ, ਉਹ ਸਰਕਾਰੀ ਰੇਟ ਤੇ ਜਾਣੀ ਆ, ਉਹ ਕਿਹੜੀ ਦੀ ਮਹਿੰਗੀ ਜਾਣੀ ਆ ਜੇ ਸਰਕਾਰ ਨੇ ਵੇਚੀ ਤੇ।
ਹੂੰ। ਅੱਛਾ।
ਹੂੰ ਤੇ ਮੁੜ ਕੇ ਫੇਰ ਗੱਲਾਂ ਕਰਨੀਆਂ, ਸ਼ਰੀਕ ਯਾਰਦੇ ਨਹੀਂ, ਸ਼ਰੀਕ ਯਾਰਦੇ ਨਹੀਂ, ਸ਼ਰੀਕ ਉੱਥੇ ਕੀ ਆ?
ਆਹੋ, ਫਿਰ ਬਾਅਦ ਵਿੱਚ ਜਦੋਂ ਸਾਡਾ ਟਰੈਕਟਰ ਵੜਿਆ ਕਰਨਾ ਵਾ ਇਹਨਾਂ ਦੀ ਪੈਲੀ 'ਚ, ਫਿਰ ਰੋਇਆ ਕਰਨਾ ਬਹਿ ਕੇ ਬੰਨਿਆ ਤੇ ਇਹਨਾਂ ਨੇ ਵੀ ਸਾਡੀ ਹਿੱਕ ਦੇ ਉੱਤੇ ਟਰੈਕਟਰ ਵਾਹੁੰਦੇ ਆ।
ਤੇ ਹੋਰ ਆ ਤੇ ਫੇਰ ਬਦਦੁਆ ਦਿਆ ਕਰਨੀਆਂ ਵਾਂ।
ਹੂੰ।
ਤੇ ਪਹਿਲਾਂ ਪੈਰ ਸੰਭਲ ਕੇ ਚੱਲਣਾ। ਹੁਣ ਉਹ
ਅਸੀਂ ਜ਼ਰੂਰ ਲੈਣੀ ਇਹਨਾਂ ਦੀ ਫਿਰ ਬਦਦੁਆਵਾਂ ਲੈਣ ਨੂੰ। ਰੱਬ ਆਪਣੀ ਖਾਣ ਦੇਵੇ, ਇੰਨਾ ਹੀ ਬੜਾ ਵਾ।
ਉਹ ਬਦਦੁਆ ਉਹਦੀਆਂ ਲੱਗਦੀਆਂ ਜੇ ਸੱਚਾ ਬੰਦਾ ਹੈ, ਝੂਠੇ ਬੰਦੇ ਥੋੜ੍ਹਾ ਲੱਗਦੀਆਂ ਹੁੰਦੀਆਂ ਵਾ। ਜਦੋਂ ਆਪ ਕਰਜ਼ਾ ਲਿਆ ਲਾਇਆ ਨਹੀਂ ਤਾਂ ਅਸੀਂ ਇੱਥੇ ਕੀ ਸਲਾਹ ਕਰ ਸਕਦੇ ਕੋ, ਉਹ ਤੇ ਰੱਬ ਨਹੀਂ ਵੇਂਦਾ।
ਆਹੋ, ਕਿ ਅਸੀਂ ਕਿਹੜਾ ਠੱਗੀਆਂ ਮਾਰਨ ਡੇ।
ਆਹੋ, ਤੇ ਮਾੜੀ ਮੋਟੀ ਬੰਦਾ ਬ- ਮਾਰਦਾ ਹੀ ਆ ਹੱਥ ਪੈਰ ਕਿ ਮੇਰੀ ਪੈਲੀ ਵਾਜੇ, ਮੇਰੀ ਪੈਲੀ ਵਾਜੇ, ਤੇ ਲੋਕੀ ਇਹਨੂੰ ਇਹਨੂੰ ਕਹਿੰਦੇ ਚੁਗਲੀ ਕਹਿ ਜਾਂਦੇ ਆ।
ਹੂੰ। ਹਮ, ਚਲੋ। ਆਹੋ, ਛੱਡੋ, ਮੈਂ ਕਹਿਣ ਡਈ ਆ ਵੀ ਹੁਣ ਆਹ ਤੇ ਕੰਮ ਸ਼ੁਰੂ ਹੋਇਆ ਹੀ ਆ, ਨਾਲ ਹੀ ਆ ਵਾਲ ਨੂੰ ਵੀ ਚੜਾ ਲਈਏ ਤੇ ਬਾਕੀ ਨੂੰ ਰਹਿੰਦੀ ਨੂੰ ਪੇਂਟ ਕਰਵਾ ਲਈਏ ਗਾ।
ਹੂੰ ਤੇ ਮੈਂ ਹੁਣ ਠੇਕੇ ਲੈ ਲਈ ਹੈ ਪੈਲੀ, ਤੂੰ ਉਹ ਕੰਮ ਉਹਨਾਂ ਵਾਲਾ ਕੰਮ ਨਹੀਂ ਫੇਰ।
ਮੈਨੂੰ ਬਥੇਰਾ ਪਤਾ ਵਾ ਵੀ ਹੱਥ ਨਹੀਂ ਪੈਣਾ ਤੇ ਪਰ ਫੇਰ ਮੈਨੂੰ ਨਾ ਵੇਖ ਕੇ ਰੀਝ ਜਿਹੀ ਆ ਜਾਂਦੀ ਉਹਨਾਂ ਦੀ, ਜਦੋਂ ਕੋਠੀ ਪੇਂਟ ਵੇਖਦੀ ਆ ਨਾ, ਮੈਨੂੰ ਕਾਹਲੀ ਜਿਹੀ ਪੈ ਜਾਂਦੀ ਆ ਵੀ ਸਾਡੀ ਵੀ ਦਵਾ ਦਵ ਚਿੱਟੇ ਰੰਗ ਦੀ ਹੋ ਜੇ।
ਜਿੰਨਾ ਕ ਜਿੰਨੇ ਪੈਸੇ ਕੋਲ ਜਿੰਨੇ ਜਿੰਨੇ ਪੈਸੇ ਕੋਲ ਹੋਣ ਨਾ, ਉਨੇ ਲਾਉਣੇ ਚਾਹੀਦੇ ਆ ਤੇ ਸਮਾਨ ਲਾਉਣਾ ਚਾਹੀਦਾ ਵਧੀਆ, ਜਿਹੜਾ ਖਰਾਬ ਨਾ ਹੋਵੇ।
ਹੂੰ।
ਫਿਰ ਤੁਰ ਕੇ ਹੁਣ ਕਰਜ਼ਾ ਚੁੱਕ ਕੇ ਲਾਵਾਂਗੇ ਫੇਰ ਤੇ ਫਿਰ
ਉਹਦਾ ਪੇਂਟ ਕੀਤੀ ਕੋਠੀ ਦਾ ਟੌਰ ਵੱਖਰਾ ਹੀ ਹੁੰਦਾ ਈ।
ਚੱਲ ਵੇਖ ਲੈਂਦੇ ਹਾਂਡਾ ਹਾਂਡਾ ਕਰਕੇ, ਜੇ ਬਚ ਹੀ ਜਾਣੇ ਪੈਸੇ।
ਹੂੰ।
ਨਾਲੇ ਝੋਨਾ ਹੈਗਾ ਵੱਧ ਗਿਆ, ਆਪਾਂ ਚ- ਤਿੰਨ ਚਾਰ ਪੈਲੀਆਂ ਝੋਨਾ ਚੰਗਾ ਹੋ ਜਾਣਾ।
ਆਹੋ। ਆਹੋ, ਤਾਂ ਹੀ ਮੈਂ ਕਹਿਣ ਡਈ ਨਾ ਵੀ ਥੋੜਾ ਜਿਹਾ ਰੱਖ ਲਿਓ ਨਾ ਘਰ ਵਾਸਤੇ ਵੀ।
ਹੂੰ ਆਹੋ, ਇੱਕ ਫਸਲ ਤਾਂ ਬਚ ਹੀ ਜਾਂਦੀ ਏ।
ਹੂੰ, ਝੋਨੇ ਚੋਂ ਤੇ ਆਉਣਾ ਹੀ ਆਉਣਾ ਕੁਛ ਨਾ ਕੁਛ।
ਠੇਕੇ ਵਿੱਚ ਇੱਕ ਫਸਲ ਬਚ ਜਾਂਦੀ ਹੁੰਦੀ ਹੈ ਜੇ ਰੱਬ ਮਿਹਰ ਕਰੇ ਤੇ।
ਹੂੰ। ਮਿਹਨਤ ਕਿੰਨੀ ਆ।
ਮਿਹਨਤ ਕਰਨੀ ਪੈਂਦੀ ਆ, ਮਿਹਨਤ ਕਰਦੇ ਨਹੀਂ ਆ, ਅਗਲੇ ਦਾ ਨਾਂ ਲਈ ਜਾਂਦੇ ਆ।
ਹੋਰ। ਹੂੰ।
ਤੇ ਅੱਜ ਜੋੜੀ ਫੇਰ ਚਲ ਗਈ ਆ ਵੱਡੀ ਨਾਲ ਤਿਆਰ ਹੋ ਕੇ ਤੇ।
ਉਹ ਬਹੁਤ ਫਿਰਨ ਨੂੰ ਰਹਿੰਦੇ ਆ। ਹੁਣ ਕੱਲ ਨੂੰ ਦੂਜਿਆਂ ਨੇ ਚੱਲ ਜਾਣਾ ਵਾ।
ਹਾਂ, ਮੁੰਡਾ ਬਾਹਰ ਭੇਜ ਲਿਆ ਈ ਉਹ। ਮੁੰਡਾ ਬਾਹਰ ਭੇਜ ਲਿਆ ਤਾਂ ਫੇਰੇ ਤੋਰੇ ਦੇ ਤੇ ਫੇਰ ਕਹਿਣਾ ਬਚਦਾ ਨਹੀਂ ਕੁਛ।
ਹੂੰ। ਉਹ ਤਾਂ ਜਦੋਂ ਨਿਆਣੇ ਬਾਹਰ ਭੇਜ ਲਈਏ ਨਾ, ਫੇਰ ਹੀ ਫੇਰੇ ਤੁਰੇ ਨੂੰ ਟਾਈਮ ਮਿਲਦਾ ਹੀ ਆ। ਨਹੀਂ ਤੇ ਜੇ ਨਿਆਣੇ ਇੱਥੇ ਰਹਿਣ, ਪਹਿਲਾਂ ਆਪਾਂ ਸੋਚੀ ਜਾਈਦਾ ਵਾ ਕੋਈ ਨਹੀਂ ਅਸੀਂ ਨਿਆਣੇ ਪਾਲ ਕੇ ਤੇ ਬਾਅਦ ਵਿੱਚ ਘੁੰਮਾਂ ਫਿਰਾਂਗੇ ਪੜ੍ਹਾ ਲਿਖਾ ਕੇ। ਫੇਰ ਬਾਅਦ ਵਿੱਚ ਨਿਆਣਿਆਂ ਦੇ ਵਿਆਹ ਦੀ ਟੈਨਸ਼ਨ ਪੈ ਜਾਂਦੀ ਆ, ਵਿਆਹ ਕਰਕੇ ਫਿਰ ਪੋਤੇ ਪੋਤੀਆਂ ਜਾਂਦੇ ਆ, ਘੁੰਮਣ ਦਾ ਤੇ ਮੌਕਾ ਹੀ ਨਹੀਂ ਮਿਲਦਾ। ਆ ਬਾਹਰ ਬੂਰ ਚਲ ਜਾਣ ਨਾ, ਫੇਰ ਵਾਹਵਾ ਹੋ ਜਾਂਦਾ ਈ, ਬੁੜਾ ਬੁੱਢੜੀ ਵਿਹਲੇ ਰਹਿ ਜਾਂਦੇ ਆ, ਫਿਰ ਜਿੱਥੇ ਮਰਜ਼ੀ ਜਾਓ।
ਉਹ ਜਿਹਦੇ ਕੋਲ ਪੈਸਾ ਚਾਰ ਹੋਵੇ ਨਾ, ਜੋੜੇ ਹੋਣ, ਉਹ ਘੁੰਮੀ ਵੀ ਲਈ ਚੰਗਾ ਲੱਗਦਾ। ਹੁਣ ਕਰਜ਼ਾ ਸਿਰ ਦੇ ਉੱਤੇ ਆ ਤੇ ਘੁੰਮਦਾ ਚੰਗਾ ਲੱਗਦਾ ਵਾ?
ਹੂੰ।
ਹੁਣ ਜਿੱਥੇ ਵੀ ਆਣਗੇ, ਤੇਲ ਕਿੰਨਾ ਮਹਿੰਗਾ, ਦੋ ਤਿੰਨ ਸੌ ਦਾ ਤੇਲ ਪਾਉਣਗੇ, ਜੇ ਜਿੱਥੇ ਰਿਸ਼ਤੇਦਾਰ ਦੇਣਗੇ ਸੌ ਦੋ ਸੌ ਦਾ ਅੰਬ ਫੜਨਗੇ।
ਚੱਲ ਗਾ ਤੁਸੀਂ ਕਿਹੜਾ ਉਹੀ ਗੱਲਾਂ ਕਰੀ ਜਾਂਦੇ।
ਆਉ ਆਉਣ ਲੱਗਿਆ ਨਿਆਣੇ ਨੂੰ ਪੰਜ ਸੌ ਦੇਣਗੇ। ਨਿੱਕਾ ਜਿਹਾ ਨੋਟ ਨੋਟ ਹੈ ਨਹੀਂ ਕੋਈ, ਦੋ ਸੌ ਦਿੰਦੇ ਅਵਸਰ ਆਉਂਦੀ ਹੈ।
ਤੇ ਕਿਉਂ ਜਦੋਂ ਜੇ ਨਾ ਸਰੇ ਤੇ ਫਿਰ ਬੰਦਾ ਕੰਨੀ ਘੇਸਲ ਜੀ ਦੇ ਕੇ ਸੌ ਰੁਪਈਆ ਵੀ ਫੜਾ ਸਕਦਾ ਵਾ ਕਿ ਨਾ ਦੇਣ ਨਾਲੋਂ, ਜਾਂ ਫਿਰ ਉਹਦਾ ਬਹਾਨਾ ਜਿਹਾ ਲਾ ਕੇ ਤੁਰ ਪਏ, ਸਾਨੂੰ ਤੇ ਚੇਤਾ ਹੀ ਭੁੱਲ ਗਿਆ।
ਚੱਲ ਤੂੰ ਆਹੋ ਕੇ ਸਕੀਮਾਂ ਤੇਰੇ ਕੋਲ ਸਿੱਖ ਲੈਣ।
ਆਹੋ। ਤੇ ਬਾਕੀ ਮੱਥੇ ਤੇ ਤੇ ਨਹੀਂ ਲਿਖਿਆ ਕਿਸੇ ਤੇ ਵੀ ਇਹਨੇ ਕਰਜ਼ਾ ਚੁੱਕਿਆ ਵਾ, ਉਹ ਨਹੀਂ ਪਤਾ ਲੱਗਦਾ ਕਿਸੇ ਨੂੰ ਵੀ, ਘਰੇ ਆਪ ਹੀ ਔਖੇ ਹੋਈਦਾ ਵਾ।
ਤੇ ਜਦੋਂ ਚਿੱਟੀ ਆਉਂਦੀ ਨਾ ਗੱਡੀ ਐ ਨੂੰ ਕਰਜ਼ੇ ਵਾਲੀ, ਉਦੋਂ ਕਨਾਲ ਕੁ ਥਾਂ ਕਮਾਦਾ ਵੀ ਜਿਹਨੇ ਬੱਚੇ ਦਾ ਲੁਕਣ ਵਾਸਤੇ ਆਇਆ ਗਾ।